ਜਿਵੇਂ ਕਿ ਸਿਆਣੇ ਕਹਿੰਦੇ ਹੁੰਦੇ ਆ ਕਿ ਠੰਡ ਜਾਂ ਤਾਂ ਆਉਂਦੀ ਮਾਰਦੀ ਆ ਤੇ ਜਾਂ ਜਾਂਦੀ, ਤੇ ਉਹੀ ਗੱਲ ਹੋ ਗਈ ਜੀ। ਤੇ ਅੰਮ੍ਰਿਤ ਜੀ ਨੂੰ ਠੰਡ ਲੱਗ ਚੁੱਕੀ ਆ ਤੇ ਉਹਨੂੰ ਮਤਲਬ ਜ਼ੁਕਾਮ ਤੇ ਖੰਘ ਬਹੁਤ ਜ਼ਿਆਦਾ ਹੋਇਆ ਪਿਆ। ਤੇ ਮੈਂ ਕਿਹਾ ਚਲੋ ਘਰ ਵਿੱਚ ਹੀ ਜਿਹੜਾ ਆਪਣੇ ਕੋਲ ਸਮਾਨ ਹੈ ਉਹ ਤੋਂ ਹੀ ਆਪਾਂ ਬਣਾਉਂਦੇ ਆਂਗੇ ਬਹੁਤ ਵਧੀਆ ਚੀਜ਼, ਕਿਉਂਕਿ ਕਈ ਵਾਰ ਆਪਣੇ ਘਰ ਵਿੱਚ ਹੀ ਸਮਾਨ ਆਉਂਦੇ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਇਹ ਕਿਵੇਂ ਹਟੂਗਾ, ਕਿਉਂਕਿ ਖੰਘ ਜ਼ੁਕਾਮ ਨਾਲ ਬਹੁਤ ਹੀ ਜ਼ਿਆਦਾ ਮਨ ਔਖਾ ਹੁੰਦਾ ਹੈਗਾ, ਸਾਹ ਵੀ ਪ੍ਰੋਪਰ ਨਹੀਂ ਆਉਂਦਾ, ਜਿਹੜੀ ਖੰਘ ਉਹ ਵੀ ਬਹੁਤ ਜ਼ਿਆਦਾ ਤੰਗ ਕਰਦੀ, ਕਿਉਂਕਿ ਜਦੋਂ ਆਪਾਂ ਨੂੰ ਜ਼ੁਕਾਮ ਹੋਏ ਤੇ ਨਾਲ ਦੀ ਨਾਲ ਹੀ ਆਪਾਂ ਨੂੰ ਖੰਘ ਹੋ ਜਾਂਦੀ ਹੈ। ਤੇ ਆਪਾਂ ਅਜਿਹੀ ਚੀਜ਼ ਤਿਆਰ ਕਰਾਂਗੇ ਜੀ ਰਸੋਈ ਦੇ ਸਮਾਨ ਤੋਂ ਹੀ, ਜਿਹਦੇ ਨਾਲ ਜਿਹੜੀ ਖੰਘ ਜ਼ੁਕਾਮ ਹੈ ਉਹ ਬਿਲਕੁਲ ਹੀ ਸੈੱਟ ਹੋ ਜਾਊਗਾ। ਤੇ ਆਹ ਆਪਾਂ ਸਮਾਨ ਲਿਆ ਤੇ ਸਾਰਾ ਕੁਝ ਦੱਸਦੇ ਹਾਂ। ਤੇ ਪਹਿਲਾਂ ਆਪਾਂ ਕੈਮਰੇ ਨੂੰ ਲਾ ਲਈਏ ਜੀ ਟਰਾਈਪੋਡ ਤੇ, ਤੇ ਫਿਰ ਆਪਾਂ ਬਣਾਵਾਂਗੇ ਕਾੜਾ, ਤੇ ਬਹੁਤ ਜ਼ਿਆਦਾ ਫਰਕ ਮਹਿਸੂਸ ਹੋਊਗਾ ਜੀ ਇਹਦੇ ਨਾਲ। ਤੇ ਬੱਚੇ ਕਿਵੇਂ ਲੈ ਸਕਦੇ ਆ, ਵੱਡੇ ਕਿਵੇਂ ਲੈ, ਉਹ ਸਾਰਾ ਕੁਝ ਦੱਸਾਂਗੇ। ਤੇ ਚਲੋ ਜੀ ਫਿਰ ਕਰਦੇ ਆਪਾਂ ਸਟਾਰਟ। ਲਓ ਜੀ ਅੰਮ੍ਰਿਤ ਜੀ ਵੀ ਆ ਗਏ ਤੇ ਇਹਨਾਂ ਨੂੰ ਆਪਾਂ ਬਣਾ ਕੇ ਦਿੰਨੇ ਆ ਜੀ ਕਿ ਇੱਕ ਅਜਿਹੀ ਚੀਜ਼ ਜਿਹਦੇ ਨਾਲ ਇਹਨਾਂ ਦਾ ਖੰਘ ਜ਼ੁਕਾਮ ਹੈ ਕੋਹਾਂ ਦੂਰ ਭੱਜ ਜਾਊਗਾ।
ਭਜਾ ਦਿਓ ਜੀ, ਭਜਾ ਦਿਓ। ਤੇ ਕਿਵੇਂ ਬਣਾਓਗੇ ਰਮਨ, ਕੀ ਕੁਛ ਲਿਆ ਆਪਾਂ?
ਆਹ ਸਮਾਨ ਅਕਸਰ ਆਪਣੇ ਘਰ 'ਚ ਹੀ ਹੁੰਦਾ ਜੀ, ਆਪਾਂ ਨਾਲ ਦੀ ਨਾਲ ਦੱਸੀ ਜਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਲਿਆ ਜੀ ਦੋ ਗਲਾਸ ਪਾਣੀ ਦੇ।
ਠੀਕ ਹੈ ਜੀ। ਪਾਣੀ
ਤਾਂ ਆਪਾਂ ਪੈਨ 'ਚ ਪਾ ਲੈਣੇ ਨੇ ਜੀ।
ਹਾਂਜੀ।
ਗੈਸ ਆਪਾਂ ਔਨ ਕਰ ਲੈਣਾ।
ਠੀਕ ਹੈ।
ਤੇ ਆਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਆਪਣੇ ਘਰ ਵਿੱਚ ਹੁੰਦੀਆਂ ਹੀ ਨੇ ਜੀ, ਇਹ ਸਾਰੇ ਮਸਾਲੇ ਨੇਗੇ।
ਠੀਕ ਹੈ।
ਤੇ ਇਹਦੇ ਨਾਲ ਜਿਹੜਾ ਆਪਣਾ ਖੰਘ ਜ਼ੁਕਾਮ ਆ ਇਹ ਆਪਣੇ ਨੇੜੇ ਨਹੀਂ ਰਹਿਣਾ, ਕਿਉਂਕਿ ਹੁਣ ਮਤਲਬ ਟਾਈਮ ਹੀ ਇਹੋ ਜਿਹਾ ਚੱਲ ਰਿਹਾ ਜੀ, ਵਾਇਰਲ ਇਨਫੈਕਸ਼ਨ ਹੋ ਜਾਂਦੀ ਹੈ, ਇੱਕ ਪਰਿਵਾਰ ਦੇ ਇੱਕ ਜੀ ਨੂੰ ਹੋ ਗਿਆ ਤੇ ਮਤਲਬ ਸਾਰੇ ਜੀ ਰਗੜੇ ਜਾਂਦੇ ਨੇਗੇ, ਮਤਲਬ ਵੀ ਕਹਿ ਸਕਦੇ ਵਿੱਚ ਛੂਤ ਦੀ ਬਿਮਾਰੀ ਵਾਂਗੂ ਜਿਵੇਂ ਜ਼ੁਕਾਮ ਹੋ ਗਿਆ ਜੀ ਸਾਰੇ ਪਰਿਵਾਰ ਨੂੰ ਹੋ ਜਾਂਦਾ ਗਾ। ਸੋ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੇ ਜੀ ਇਹ ਬਹੁਤ ਜ਼ਿਆਦਾ ਮਤਲਬ ਖੰਘ ਜ਼ੁਕਾਮ ਤੋਂ ਆਪਾਂ ਨੂੰ ਰਾਹਤ ਦਿੰਦੀਆਂ ਨੇਗੀਆਂ, ਸਾਰੀਆਂ 'ਚ ਬਹੁਤ ਵਧੀਆ ਗੁਣ ਨੇ, ਸਾਰੇ ਗੁਣ ਵੀ ਦੱਸਾਂਗੇ ਤੇ ਕੀ ਕੀ ਫਾਇਦਾ ਕਰਦੇ ਆ, ਖੰਘ ਜ਼ੁਕਾਮ ਨੂੰ ਆਪਾਂ ਕਿਵੇਂ ਹਟਾ ਸਕਦੇ ਹਾਂ। ਸਿਰਫ ਇਹ ਬਹੁਤ ਹੀ ਸੌਖਾ ਤਰੀਕਾ ਹੈਗਾ ਤੇ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਪਾਉਂਦੇ ਜਾਵਾਂਗੇ ਜੀ, ਦੱਸੀ ਜਾਵਾਂਗੇ। ਪਹਿਲਾਂ ਤਾਂ ਲਿਆ ਜੀ ਆਪਾਂ ਇੱਕ ਚਮਚ ਅਜਵਾਇਣ ਦਾ, ਇਹ ਸਰੀਰ ਨੂੰ ਗਰਮੈਸ਼ ਦਿੰਦੀ ਹੈ, ਨੱਕ ਨੂੰ ਖੋਲਦੀ ਹੈ ਜੀ, ਤੇ ਜਿਹੜੀ ਛਾਤੀ 'ਚ ਪ੍ਰੋਬਲਮ ਆਉਂਦੀ ਹੈਗੀ, ਜਿਵੇਂ ਕਈ ਵਾਰ ਆਪਣੇ ਹੁੰਦੇ ਜੀ ਬਲਗਮ ਜਮ੍ਹਾਂ ਹੁੰਦੀ ਆ, ਉਹਨੂੰ ਬਾਹਰ ਕੱਢਦੀ ਹੈ ਜੀ। ਇੱਕ ਚਮਚ ਆਪਾਂ ਪਾਇਆ ਜੀ ਅਜਵਾਇਣ ਦਾ, ਤੇ ਚਾਰ ਪੰਜ ਆਪਾਂ ਪਾ ਲਾਂਗੇ ਜੀ ਲੌਂਗ। ਇਹ ਵੀ ਹੁਣ ਜਿਵੇਂ ਬਲਗਮ ਜਿਹਨਾਂ ਦੇ ਪੁਰਾਣੀ ਤੋਂ ਪੁਰਾਣੀ ਬਲਗਮ ਆ, ਉਹ ਜੇਕਰ ਲੌਂਗ ਜਿਵੇਂ ਚਾਹ 'ਚ ਬਣਾ ਕੇ ਪੀ ਲਿਆ ਜੀ, ਕਾੜਾ ਬਣਾ ਕੇ ਪੀ ਲਿਆ, ਲੌਂਗ ਪਾਉਂਦੇ ਨੇ ਤਾਂ ਜਿਹੜੀ ਛਾਤੀ 'ਚ ਬਲਗਮ ਜਮ੍ਹਾਂ ਹੁੰਦੀ ਹੈ ਉਹਨੂੰ ਬਾਹਰ ਕੱਢਣ ਦਾ ਕੰਮ ਕਰਦੇ ਨੇ ਜੀ।
ਹੂੰ ਸਮਾਨ ਸਾਰਾ ਆਪਣਾ ਰਸੋਈ ਵਾਲੀ ਹੈ ਜੀ।
ਰਸੋਈ ਵਾਲੀ ਸਮਾਨ ਹੈ ਜੀ। ਅੱਧਾ ਚਮਚਾ ਆਪਾਂ ਪਾਵਾਂਗੇ ਜੀ ਹਲਦੀ, ਇਹ ਐਂਟੀਸੈਪਟਿਕ ਹੈ ਜੀ, ਐਂਟੀ ਇਨਫਲੇਮੇਟਰੀ ਆ, ਬਹੁਤ ਵਧੀਆ ਜੀ ਇਹ। ਇਹਦੇ ਨਾਲ ਵੀ ਜਿਹੜਾ ਆਪਾਂ ਨੂੰ ਖੰਘ ਜ਼ੁਕਾਮ ਹੁੰਦਾ ਗਾ ਉਹ ਦੂਰ ਹੁੰਦਾ ਜੀ।
ਠੀਕ ਹੈ ਜੀ।
ਤੇ ਬਹੁਤ ਵਧੀਆ ਫਰਕ ਮਹਿਸੂਸ ਹੁੰਦਾ। ਤੇ ਜਿਹੜਾ ਸਾਰਾ ਸਮਾਨ ਇਹ ਆਪਾਂ ਥੋੜਾ ਥੋੜਾ ਕੁੱਟ ਵੀ ਲਵਾਂਗੇ। ਆਹ ਮੈਂ ਲਈ ਜੀ ਮਲੱਠੀ, ਜਿਵੇਂ ਗਲਾ ਖਰਾਬ ਬਹੁਤ ਜ਼ਿਆਦਾ ਹੋ ਜਾਂਦਾ ਗਾ ਤੇ ਉਹ ਤੋਂ ਆਪਾਂ ਨੂੰ ਇਹ ਸਾਫ਼ ਕਰਦੇ ਜੀ ਗਲੇ ਨੂੰ।
ਠੀਕ ਹੈ ਜੀ। ਇਹਨੂੰ ਆਪਾਂ ਕੁੱਟ ਕੇ ਪਾਉਣਾ ਮਲੱਠੀ
ਹਾਂਜੀ ਹਾਂਜੀ। ਇਹ ਆਪਾਂ ਬਸ ਇੱਕ ਮਲੱਠੀ ਦਾ ਪੀਸ ਲਿਆ ਜੀ, ਉਹਨੂੰ ਬਰੀਕ ਬਰੀਕ ਕੁੱਟ ਲਾਂਗੇ। ਤੇ ਆਹ ਦੋ ਪੀਸ ਲਏ ਨੇ ਜੀ ਛੋਟੇ ਛੋਟੇ ਆਪਾਂ ਦਾਲਚੀਨੀ ਦੇ।
ਦਾਲਚੀਨੀ ਦੇ ਮਲੱਠੀ ਕੁੱਟ ਲੈਣੀ ਆਪਾਂ।
ਹਾਂਜੀ। ਇਹ ਵੀ ਜਿਹੜੀ ਦਾਲਚੀਨੀ ਇਹ ਵੀ ਬਹੁਤ ਮਤਲਬ ਫਰਕ ਮਹਿਸੂਸ ਕਰਾਉਂਦੀ ਹੈ ਜੀ, ਜਿਵੇਂ ਬਹੁਤ ਜ਼ਿਆਦਾ ਖੰਘ ਜ਼ੁਕਾਮ ਹੁੰਦਾ ਗਾ ਉਹਦੇ ਵਾਸਤੇ ਜਿਹੜੀ ਦਾਲਚੀਨੀ ਬਹੁਤ ਹੀ ਜ਼ਿਆਦਾ ਆਪਾਂ ਨੂੰ ਵੀ ਵਧੀਆ, ਆਪਾਂ ਨੂੰ ਹਲਕਾ ਹਲਕਾ ਮਹਿਸੂਸ ਹੋਣ ਲੱਗਦੀ ਇਹ ਚੀਜ਼। ਹੁਣ ਜਿਵੇਂ ਕਈ ਵਾਰ ਆਪਾਂ ਨੂੰ ਖੰਘ ਜ਼ੁਕਾਮ ਵੀ ਹੋਊਗਾ, ਉਹਦੇ ਨਾਲ ਆਪਾਂ ਨੂੰ ਹਲਕਾ ਜਿਹਾ ਬੁਖਾਰ ਵੀ ਆਉਂਦਾ, ਉਹਦੇ ਵਾਸਤੇ ਵੀ ਜਿਹੜੀ ਦਾਲਚੀਨੀ ਆ ਬਹੁਤ ਹੀ ਜ਼ਿਆਦਾ ਫਾਇਦਾ ਕਰਦੀ ਹੈ ਜੀ।
ਤੇ ਦੋ ਆਪਾਂ ਪੱਤੇ ਲਏ ਨੇ ਜੀ ਤੇਜ ਪੱਤੇ ਦੇ, ਇਹ ਵੀ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ ਰਮਨ।
ਤੇ ਪਾਣੀ ਆਪਣਾ ਗਰਮ ਹੋਣਾ ਸਟਾਰਟ।
ਇਹ ਉਹੀ ਕਾੜਾ ਰਮਨ ਜਿਹੜਾ ਮਤਲਬ ਬਣਾ ਕੇ ਅਕਸਰ ਪਿਆਉਂਦੇ ਰਹਿੰਦੇ ਹੋ ਤੁਸੀਂ, ਹਨਾ?
ਹਾਂਜੀ ਹਾਂਜੀ, ਘਰ ਵਿੱਚ ਇਹ ਅਕਸਰ ਆਪਾਂ ਬਣਾ ਹੀ ਲੈਂਦੇ ਹਾਂ ਜੀ।
ਹੂੰ।
ਇਹਦੇ ਨਾਲ ਬਹੁਤ ਵਧੀਆ ਮਤਲਬ ਆਪਾਂ ਨੂੰ ਜੋ ਵੀ ਖੰਘ ਜ਼ੁਕਾਮ ਹੁੰਦਾ ਗਾ ਉਹ ਤੋਂ ਆਪਾਂ ਨੂੰ ਰਾਹਤ ਮਿਲਦੀ, ਕਿਉਂਕਿ ਬਹੁਤ ਸਾਹ ਔਖਾ ਹੁੰਦਾ ਗਾ।
ਹਾਂਜੀ।
ਇੱਕ ਆਪਾਂ ਹੋਰ ਚੀਜ਼ ਵੀ ਦੱਸਾਂਗੇ, ਉਹਦੇ ਨਾਲ ਆਪਾਂ ਸਟੀਮ ਲੈ ਸਕਦੇ, ਮਤਲਬ ਭਾਫ ਲੈ ਸਕਦੇ ਹਾਂ। ਜਿਵੇਂ ਰਾਤ ਨੂੰ ਕਈ ਵਾਰ ਬੱਚੇ ਜ਼ਿਆਦਾ ਔਖੇ ਹੁੰਦੇ ਨੇ, ਵੱਡੇ ਜ਼ਿਆਦਾ ਔਖੇ ਹੁੰਦੇ ਨੇ, ਐਵੇਂ ਹੁੰਦਾ ਵੀ ਹੁਣ ਜਿਹੜਾ ਆਪਣਾ ਵੀ ਸਾਹ, ਕਿਉਂਕਿ ਜਦੋਂ ਆਪਾਂ ਪੈਂਦੇ ਉਦੋਂ ਬਹੁਤ ਜ਼ਿਆਦਾ ਔਖਾ, ਦਿਨੇ ਤਾਂ ਆਪਣਾ ਲੰਘ ਜਾਂਦਾ ਗਾ।
ਰਮਨ, ਦਿਨੇ ਸੌਖਾ ਲੰਘ ਜਾਂਦਾ, ਰਾਤ ਨੂੰ ਤਾਂ ਜਮੀ ਨੱਕ ਬੰਦ ਹੋ ਜਾਂਦਾ, ਐ ਲੱਗਦਾ ਜਿਵੇਂ ਸਾਹ ਕਿਵੇਂ ਆਊਗਾ ਹੁਣ ਇਹ ਤੋਂ ਬਾਅਦ ਸਾਰਾ ਕੁਝ।
ਹਾਂਜੀ, ਤੇ ਉਦੋਂ ਉਦੋਂ ਆਪਾਂ ਸਟੀਮ ਲੈ ਸਕਦੇ ਹਾਂ ਜੀ, ਪਾਣੀ ਉਬਾਲ ਕੇ ਸਿੰਪਲ ਪਾਣੀ ਨਾਲ ਵੀ ਲੈ ਸਕਦੇ ਹਾਂ।
ਹੂੰ।
ਜੇਕਰ ਨਿੰਮ ਹੈਗਾ, ਨਿੰਮ ਦੀਆਂ ਪੱਤੀਆਂ ਪਾ ਕੇ ਉਹਨੂੰ ਚੰਗੀ ਤਰ੍ਹਾਂ ਉਬਾਲ ਕੇ ਉਹ ਵੀ ਆਪਾਂ ਲੈ ਸਕਦੇ ਹਾਂ ਜੀ।
ਅੱਛਾ ਜੀ।
ਤੇ ਆਹ ਇਹਦੇ ਵਿੱਚ ਪਾ ਲਈ ਜੀ ਆਪਾਂ ਦੋ ਸਟਿੱਕਾਂ ਦਾਲਚੀਨੀ ਦੀਆਂ ਤੇ ਇੱਕ ਆਪਾਂ ਮਲੱਠੀ ਪਾ ਲਈ ਸੀ। ਦੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਵੱਡੀਆਂ ਇਲਾਇਚੀਆਂ, ਇਹ ਵੀ ਖੰਘ ਤੋਂ ਬਹੁਤ ਹੀ ਜ਼ਿਆਦਾ ਚੰਗੀਆਂ ਹੁੰਦੀਆਂ ਨੇ ਜੀ।
ਹੂੰ।
ਇਹਦੇ ਵਾਸਤੇ ਵੀ ਆਪਾਂ ਇੱਕ ਵੀਡੀਓ ਪਾਈ ਹੋਈ ਹੈ ਵੀ ਇਹਦੇ ਦਾਣੇ ਨੂੰ ਇਹਨੂੰ ਤਵੇ ਤੇ ਹਲਕੀ ਜਿਹੀ ਭੁੰਨ ਲੈਣੀ ਹੈ, ਇਹਦਾ ਪਾਊਡਰ ਬਣਾ ਕੇ ਵਿੱਚ ਮਿਸਰੀ ਪਾ ਕੇ ਬੱਚਿਆਂ ਨੂੰ ਦੇ ਸਕਦੇ ਹਾਂ, ਕਿਉਂਕਿ ਬੱਚੇ ਕੌੜੀਆਂ ਚੀਜ਼ਾਂ ਖਾਣੀਆਂ ਪਸੰਦ ਨਹੀਂ ਕਰਦੇ।
ਠੀਕ ਹੈ ਜੀ।
ਤੇ ਜਿਹੜੀ ਵੱਡੀ ਇਲਾਇਚੀ ਹੈ ਬਹੁਤ ਜ਼ਿਆਦਾ ਫਰਕ ਮਹਿਸੂਸ ਕਰਵਾਉਂਦੀ ਹੈ ਜੀ ਖੰਘ ਤੋਂ, ਇਹ ਸਪੈਸ਼ਲ ਹੈ ਵੱਡੀ ਇਲਾਇਚੀ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਪਾਵਾਂਗੇ ਜੀ ਦਸ ਬਾਰਾਂ ਕਾਲੀਆਂ ਮਿਰਚਾਂ।
ਠੀਕ ਹੈ, ਕਾਲੀ ਮਿਰਚ ਵੀ ਬਹੁਤ ਚੰਗੀ ਹੈ। ਕਾਲੀ ਮਿਰਚ ਤਾਂ ਜੇਕਰ ਆਪਾਂ ਊਂ ਵੀ ਚੂਸਦੇ ਹਾਂ ਖੰਘ ਜ਼ੁਕਾਮ ਤੋਂ, ਗਲਾ ਖਰਾਬ ਤੋਂ ਤਾਂ ਚੰਗੀ ਹੁੰਦੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਇਹ ਜਿਹੜੀ ਕਾਲੀ ਮਿਰਚ ਇਹਦੇ ਬਹੁਤ ਹੀ ਜ਼ਿਆਦਾ ਗੁਣ ਨੇ ਜੀ।
ਹੂੰ।
ਹੁਣ ਜਿਵੇਂ ਕਈ ਵਾਰ ਕਿਸੇ ਦਾ ਤੇਜ਼ਾਬ ਆਉਂਦਾ, ਉਂਝ ਵੀ ਲੈ ਸਕਦੇ ਨੇ, ਜਾਂ ਆਪਾਂ ਚੂਸ ਕੇ ਵੀ ਖਾ ਸਕਦੇ ਹਾਂ, ਜਿਵੇਂ ਸੁੱਕੀ ਖੰਘ ਹੈ।
ਠੀਕ ਹੈ ਜੀ। ਹਾਂਜੀ।
ਤੇ ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਲਾਂਗੇ ਜੀ, ਹਲਕੀਆਂ ਹਲਕੀਆਂ ਕੁੱਟ ਲੈਣਾ ਗਾ, ਬਾਹਲਾ ਨਹੀਂ ਵੀ ਆਪਾਂ ਇਹਦਾ ਚੂਰਾ ਹੀ ਬਣਾਉਣਾ ਗਾ, ਮੋਟੀਆਂ ਮੋਟੀਆਂ ਕੁੱਟ ਕੇ ਪਾਣੀ 'ਚ ਪਾ ਦਾਂਗੇ ਜੀ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਮੋਟੀਆਂ ਮੋਟੀਆਂ ਦੜ ਫੜ ਜੇ ਕਰ ਲੈਣੀਆਂ ਵੀ ਜਿਹੜਾ ਇਹਨਾਂ ਦਾ ਰਸ ਜਾਗਾ ਵਧੀਆ ਨਿਕਲ ਜੇ, ਹਨਾ।
ਹਾਂਜੀ, ਇਹਨੂੰ ਵਿੱਚ ਹੀ ਪਾ ਲਾਂਗੇ ਜੀ ਸਾਰਿਆਂ ਨੂੰ।
ਠੀਕ ਹੈ ਜੀ। ਉਧਰ ਵਾਪ
ਆਪਣਾ ਜਿਹੜਾ ਪਾਣੀ ਆ ਉਬਾਲ ਉਬਲਣਾ ਸਟਾਰਟ ਹੋ ਗਿਆ।
ਉਬਾਲੇ ਵੀ ਪੂਰੇ ਖਾਈ ਜਾਂਦਾ, ਹਨਾ।
ਹਾਂਜੀ, ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤੁਲਸੀ। ਜੇਕਰ ਹੈਗੀ ਆ ਹਰੀ ਤਾਂ ਆਪਾਂ ਹਰੀ ਪਾ ਸਕਦੇ ਹਾਂ ਜੀ ਕੁਝ ਪੱਤੀਆਂ, ਤੇ ਮੇਰੇ ਕੋਲ ਸੁੱਕੀ ਸੀ, ਇੱਕ ਚਮਚ ਵਾਂਗੂ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਤੁਲਸੀ ਦਾ।
ਹੂੰ। ਠੀਕ ਹੈ ਜੀ।
ਤੇ ਆਹ ਹੈਗਾ ਜੀ ਖੰਘ ਤੋਂ ਜਿਹੜਾ ਕਾਲਾ ਨਮਕ ਆ, ਇਹਦੇ ਵਿੱਚ ਜ਼ਿੰਕ ਹੁੰਦਾ ਜੀ, ਫਾਸਫੋਰਸ ਹੁੰਦਾ ਗਾ, ਮਤਲਬ ਇਹ ਬਹੁਤ ਫਾਇਦਾ ਕਰਦਾ, ਪੋਟਾਸ਼ੀਅਮ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ, ਜੋ ਆਪਣੇ ਸਰੀਰ ਨੂੰ ਐਨਰਜੀ ਵੀ ਦਿੰਦਾ ਗਾ ਤੇ ਆਪਣੇ ਜਿਹੜੇ ਖੰਘ ਜ਼ੁਕਾਮ ਆ ਉਹ ਤੋਂ ਵੀ ਸਾਨੂੰ ਰਾਹਤ ਦਿੰਦਾ।
ਹਾਂਜੀ। ਪਿੰਕ ਸਾਲਟ ਆਪਾਂ ਕਹਿ ਦਿੰਦੇ ਆ।
ਹਾਂਜੀ ਹਾਂਜੀ
ਹੂੰ, ਕਾਲਾ ਨਮਕ, ਪਿੰਕ ਸਾਲਟ ਜਾਂ ਕੁਝ ਵੀ, ਹਨਾ, ਉਹ ਪਾ ਲੈਣਾ।
ਹਾਂਜੀ, ਕਾਲਾ ਨਮਕ ਪਾਇਆ ਜੀ।
ਹੂੰ।
ਤੇ ਹੁਣ ਜਿਹੜਾ ਅਦਰਕ ਲਿਆ ਜੀ, ਇਹਨੂੰ ਆਪਾਂ ਬਰੀਕ ਬਰੀਕ ਕਰਕੇ ਇਹਦੇ ਵਿੱਚ ਪਾਵਾਂਗੇ ਜੀ। ਇਹਨੂੰ ਆਪਾਂ ਕੱਦੂਕਸ਼ ਕਰ ਲਾਂਗੇ ਤੇ ਜਾਂ ਆਪਾਂ ਚਾਕੂ ਨਾਲ ਕੱਟ ਕੇ ਬਰੀਕ ਬਰੀਕ ਕਰਕੇ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ। ਠੀਕ ਹੈ। ਠੀਕ ਹੈ, ਇਹਨੂੰ ਬਰੀਕ ਬਰੀਕ ਕੱਟ ਕੇ ਪਾਉਣਾ ਅਦਰਕ ਨੂੰ।
ਹਾਂਜੀ ਹਾਂਜੀ, ਬਰੀਕ ਬਰੀਕ ਕੱਟ ਕੇ ਪਾ ਦਿੰਦੇ ਜੀ, ਨਹੀਂ ਆਪਾਂ ਕੱਦੂਕਸ ਵੀ ਕਰ ਸਕਦੇ ਹਾਂ ਵੀ ਇਹਦਾ ਜਿਹੜਾ ਅਸਰ ਆ ਉਹ ਵਧੀਆ ਨਿਕਲ ਜੇ ਜੀ।
ਹੂੰ। ਠੀਕ ਹੈ ਜੀ।
ਇਹ ਜਿਵੇਂ ਹੁਣ ਗਲਾ ਬਹੁਤ ਹੀ ਜ਼ਿਆਦਾ ਖਰਾਬ ਆ ਆਪਣਾ, ਛਾਤੀ 'ਚ ਬਲਗਮ ਜਮ੍ਹਾਂ ਹੋਈ ਹੋਈ ਹੈ, ਤੇ ਬਹੁਤ ਫਰਕ ਮਹਿਸੂਸ ਹੁੰਦਾ ਜੀ ਇਹਦੇ ਤੇ।
ਹੂੰ। ਹਾਂਜੀ।
ਕਾੜਾ ਜਿਹੜਾ ਪੀਣ 'ਚ ਵੀ ਬਹੁਤ ਹੀ ਆਸਾਨ ਹੈ, ਕੋਈ ਐ ਨਹੀਂ ਹੈਗਾ ਵੀ ਇਹ ਆਪਾਂ ਨੂੰ ਕੌੜਾ ਲੱਗੂਗਾ, ਟੇਸਟੀ ਵੀ ਬਹੁਤ ਲੱਗੂਗਾ ਜੀ।
ਹੂੰ, ਮਤਲਬ ਸਵਾਦ ਲੱਗੂਗਾ ਰਮਨ ਪੀਣ 'ਚ, ਕੋਈ ਦਿੱਕਤ ਨਹੀਂ ਆਉਂਦੀ?
ਜੇ ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਦਿੱਕਤ ਨਹੀਂ ਆਉਂਦੀ ਜੀ।
ਕਿਉਂ ਇੱਕ ਤਾਂ ਰਮਨ ਜਦੋਂ ਬੰਦਾ ਬਿਮਾਰ ਹੋ ਜੇ, ਖੰਘ ਜ਼ੁਕਾਮ ਹੋ ਜੇ, ਇੱਕ ਤਾਂ ਊਂ ਹੀ ਨਹੀਂ ਕੁਛ ਖਾਣ ਪੀਣ ਨੂੰ ਜੀ ਕਰਦਾ ਹੈਂ, ਤੇ ਫਿਰ ਜੇ ਉੱਤੋਂ ਕਾੜਾ ਹੀ ਕੌੜਾ ਹੋਇਆ ਤਾਂ ਫਿਰ ਜਮੀ ਮਨ ਖਰਾਬ ਹੋ ਜਾਊਗਾ, ਹਨਾ।
ਸਹੀ ਗੱਲ ਆ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗੁੜ, ਜਿਵੇਂ ਆਪਣੇ ਘਰ ਵਿੱਚ ਪਿਆ ਹੁੰਦਾ ਵਧੀਆ ਪਿਓਰ ਗੁੜ ਦੇਸੀ, ਉਹ ਆਪਾਂ ਇਹਦੇ ਵਿੱਚ ਗੁੜ ਪਾ ਲਾਂਗੇ ਜੀ।
ਹੂੰ। ਠੀਕ ਠੀਕ ਹੈ ਜੀ। ਗੁੜ ਕਿੰਨਾ ਪਾਉਣਾ ਰਮਨ?
ਗੁੜ ਵੀ ਬਸ ਆਪਾਂ ਟੇਸਟ ਦੇ ਹਿਸਾਬ ਨਾਲ ਥੋੜਾ ਜਿਹਾ ਪਾ ਲਾਂਗੇ ਜੀ।
ਠੀਕ ਹੈ ਜੀ।
ਬਸ ਇੰਨਾ ਕੁ ਆਪਾਂ ਇਹਦੇ ਵਿੱਚ ਗੁੜ ਪਾ ਲੈਣਾ ਜੀ ਬਰੀਕ ਬਰੀਕ ਕਰਕੇ।
ਹੂੰ ਮਤਲਬ
ਇਹ ਜਿਹੜਾ ਗੁੜ ਹੈ ਜੀ, ਇਹ ਵੀ ਆਪਣਾ ਗਲਾ ਸਾਫ਼ ਕਰਦਾ ਗਾ, ਬਲਗਮ ਹੈ ਜਿਹੜੀ ਉਹਨੂੰ ਦੂਰ ਕਰਦਾ ਗਾ, ਨੱਕ ਆਪਣਾ ਖੋਲ੍ਹਦਾ ਗਾ।
ਹੂੰ ਹਾਂਜੀ।
ਆਇਰਨ ਬਹੁਤ ਜ਼ਿਆਦਾ ਹੁੰਦਾ ਜੀ, ਆਪਣੇ ਸਰੀਰ ਨੂੰ ਐਨਰਜੀ ਵੀ ਦਿੰਦਾ ਗਾ। ਸੋ ਬਹੁਤ ਫਾਇਦਾ ਕਰਦਾ, ਨਾਲੇ ਆਪਾਂ ਨੂੰ ਜਿਹੜਾ ਕਾੜਾ ਉਹ ਟੇਸਟੀ ਲੱਗਣ ਲੱਗ ਜਾਂਦਾ, ਆਸਾਨੀ ਨਾਲ ਆਪਾਂ ਪੀ ਸਕਦੇ ਹੈਗੇ।
ਹੂੰ
ਤੇ ਹੁਣ ਆਪਾਂ ਇਹਨੂੰ ਥੋੜਾ ਟਾਈਮ ਉਬਾਲ ਲੈਣਾ, ਜਦੋਂ ਪਾਣੀ ਅੱਧੇ ਤੋਂ ਅੱਧਾ ਰਹਿ ਜੇ, ਮਤਲਬ ਆਪਾਂ ਦੋ ਗਲਾਸ ਪਾਏ ਆ, ਜਦੋਂ ਪੌਣਾ ਕੁ ਗਲਾਸ ਰਹਿ ਜੇ ਤੇ ਉਦੋਂ ਆਪਾਂ ਗੈਸ ਨੂੰ ਬੰਦ ਕਰ ਦੇਣਾ। ਤੇ ਆਪਾਂ ਤਿੰਨ ਟਾਈਮ ਲੈਣਾ, ਜਿਵੇਂ ਵੱਡੇ ਨੇ ਉਹ ਤਾਂ ਆਪਾਂ ਤਿੰਨ ਟਾਈਮ ਪੀ ਸਕਦੇ ਨੇ, ਤੇ ਬੱਚਿਆਂ ਬਾਰੇ ਵੀ ਆਪਾਂ ਦੱਸਾਂਗੇ ਜੀ।
ਠੀਕ ਹੈ ਜੀ। ਹੂੰ
ਪਹਿਲਾਂ ਆਪਾਂ ਇਹਨੂੰ ਪ੍ਰੋਪਰ ਉਬਾਲ ਲਈਏ, ਜਦੋਂ ਪੌਣਾ ਗਲਾਸ ਰਹਿ ਜੇ ਉਦੋਂ ਆਪਾਂ ਗੈਸ ਨੂੰ ਬੰਦ ਕਰ ਦਾਂਗੇ ਜੀ।
ਠੀਕ ਹੈ ਜੀ। ਹੁਣ ਆਪਾਂ ਮਤ
ਤੇ ਇੱਧਰ ਲਿਆ ਹੋਇਆ ਜੀ ਆਪਾਂ ਗਲੋ, ਤੇ ਜਿਹੜੇ ਮਤਲਬ ਆਹ ਚੀਜ਼ਾਂ ਨਹੀਂ ਪਸੰਦ ਕਰਦੇ ਉਹ ਆਹ ਚੀਜ਼ ਵੀ ਲੈ ਸਕਦੇ ਨੇ, ਪਰ ਆਹ ਬਹੁਤ ਟੇਸਟੀ ਜਿਹੜਾ ਗਲੋ ਵਾਲਾ ਪਾਣੀ ਆਪਾਂ ਬਣਾਵਾਂਗੇ।
ਹੂੰ
ਇਹ ਥੋੜਾ ਜਿਹਾ ਪੀਣ ਚ ਕੌੜਾ, ਜਿਵੇਂ ਆਪਾਂ ਇੱਕ ਗਲਾਸ ਪਾਣੀ ਦਾ ਲੈ ਲਿਆ, ਉਹਦੇ ਵਿੱਚ ਅੱਧਾ ਚਮਚਾ ਆਪਾਂ ਇਹ ਗਲੋ ਦਾ ਪਾ ਦੇਣਾ। ਇਹ ਵੀ ਖੰਘ ਜ਼ੁਕਾਮ ਤੋਂ ਬਹੁਤ ਜ਼ਿਆਦਾ ਫਾਇਦਾ ਕਰਦਾ ਹੈ, ਖੰਘ ਨੂੰ ਵੀ ਖਤਮ ਕਰ ਦਿੰਦਾ ਤੇ ਜਿਹੜਾ ਆਪਣਾ ਜ਼ੁਕਾਮ ਲੱਗਿਆ ਹੁੰਦਾ ਉਹ ਵੀ ਬਿਲਕੁਲ ਸੈੱਟ ਹੋ ਜਾਂਦਾ।
ਇਹ ਗਲੋ ਵਾਲਾ ਵੀ ਆਪਾਂ ਬਾਅਦ ਚ ਦੱਸਦੇ ਹਾਂ ਜੀ, ਪਹਿਲਾਂ ਆਪਾਂ ਇਹ ਅੱਧਾ ਰਹਿ ਜਾਂਦੇ ਹਨਾ, ਇਹਨੂੰ ਬਣਾ ਲਈਏ ਇੱਕ ਵਾਰੀ ਤੇ ਫਿਰ ਗਲੋ ਵਾਲਾ ਵੀ ਦੱਸਦੇ ਹਾਂ ਦੋਸਤੋ ਵੀ ਕਿਵੇਂ ਵਰਤਣਾ।
ਹਾਂਜੀ ਹਾਂਜੀ। ਲਓ ਜੀ, ਪਾਣੀ ਚੰਗੀ ਤਰ੍ਹਾਂ ਉਬਲ ਚੁੱਕਿਆ, ਦੋ ਹਿੱਸੇ ਤੇ ਇਹਦਾ ਪਾਣੀ ਮੱਚ ਗਿਆ ਤੇ ਪੌਣਾ ਕੁ ਗਲਾਸ ਰਹਿ ਗਿਆ ਜੀ ਪਾਣੀ ਦਾ।
ਠੀਕ ਹੈ ਜੀ। ਜਦੋਂ ਮਤਲਬ ਪੌਣਾ ਕਰਾਏ ਉਦੋਂ ਆਪਾਂ ਲਾ ਲੈਣਾ ਇਹਨੂੰ ਹੈ।
ਤੇ ਹੁਣ ਆਪਾਂ ਇਹਨੂੰ, ਹਾਂਜੀ, ਤੇ ਇਹਨੂੰ ਆਪਾਂ ਕਿਸੇ ਵੀ ਭਾਂਡੇ 'ਚ ਸਟੋਰ ਕਰਕੇ ਰੱਖ ਲੈਣਾ ਤੇ ਤਿੰਨ ਟਾਈਮ ਪੀਣਾ ਜੀ ਦਿਨ ਵਿੱਚ, ਤੇ ਤੁਸੀਂ ਦੇਖੋਗੇ ਇੱਕ ਦਿਨ 'ਚ ਹੀ ਤੁਹਾਨੂੰ ਫਰਕ ਮਹਿਸੂਸ ਹੋਊ।
ਹੂੰ ਠੀਕ ਹੈ ਜੀ। ਉਹ ਮਤਲਬ ਜਿਹੜਾ ਪੌਣਾ ਗਲਾਸ ਬ- ਰਹੂਗਾ, ਉਹਨੂੰ ਪੌਣੇ ਗਲਾਸ ਨੂੰ ਆਪਾਂ ਤਿੰਨ ਵਾਰ ਪੀਣਾ।
ਤਿੰਨ ਵਾਰ, ਹਾਂਜੀ, ਤਿੰਨ ਮਤਲਬ ਬਰਾਬਰ ਬਰਾਬਰ ਤਿੰਨ ਹਿੱਸਿਆਂ 'ਚ ਵੰਡ ਲੈਣਾ ਗਾ।
ਹੂੰ
ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਤਿੰਨ ਟਾਈਮ ਪੀਣਾ ਜੀ ਆਪਾਂ। ਤੇ ਸੋ ਤੁਸੀਂ ਦੇਖੋਗੇ ਕਿ ਤੁਹਾਨੂੰ ਇੱਕ ਦਿਨ 'ਚ ਹੀ ਫਰਕ ਮਹਿਸੂਸ ਹੋਊਗਾ, ਤੇ ਤੁਸੀਂ ਲਗਾਤਾਰ ਦੋ ਜਾਂ ਤਿੰਨ ਦਿਨ ਹੀ ਪੀ ਸਕਦੇ ਹੋ ਤੇ ਬਹੁਤ ਹੀ ਵਧੀਆ ਫਰਕ ਮਹਿਸੂਸ, ਕਿਉਂਕਿ ਇਹ ਗਰਮੈਸ਼ ਦਿੰਦਾ ਗਾ ਆਪਣੇ ਸਰੀਰ ਨੂੰ।
ਠੀਕ ਹੈ ਜੀ। ਹੂੰ
ਜਿਵੇਂ ਹੁਣ ਬਹੁਤ ਹੀ ਜ਼ਿਆਦਾ ਬਲਗਮ ਜਮ੍ਹਾਂ ਹੋ ਜਾਂਦੀ ਹੈਗੀ, ਖੰਘ ਬਹੁਤ ਹੀ ਜ਼ਿਆਦਾ ਹੈਗੀ, ਜਾਂ ਜ਼ੁਕਾਮ ਕਾਰਨ ਆਪਣਾ ਜਿਹੜਾ ਸਾਹ ਬੰਦ ਹੋ ਜਾਂਦਾ ਗਾ, ਜਿਵੇਂ ਰਾਤ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ, ਤਾਂ ਇਹ ਆਪਾਂ ਲੈ ਮਤਲਬ ਪੀ ਕੇ ਸੌਂ ਜਾਣਾ ਗਾ ਦੱਬ ਕੇ ਰਜਾਈ, ਤੇ ਮਤਲਬ ਆਪਾਂ ਨੂੰ ਗਰਮੈਸ਼ ਮਿਲੂਗੀ ਤੇ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਮਿਲੂਗਾ ਸਵੇਰ ਨੂੰ।
ਠੀਕ ਹੈ ਜੀ। ਹੂੰ
ਗਲੇ ਖਰਾਬ ਤੋਂ ਵੀ ਬਹੁਤ ਚੰਗਾ ਜੀ ਇਹ। ਤੇ ਇਹਨੂੰ ਆਪਾਂ ਕੌਲੀ 'ਚ ਪਾ ਲੈਂਦੇ ਹਾਂ ਜੀ, ਤੇ ਇਹਨੂੰ ਆਪਾਂ ਤਿੰਨ ਥਾਂ ਡਿਵਾਈਡ ਕਰਕੇ ਥੋੜਾ ਥੋੜਾ ਕਰਕੇ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਪੀ ਲੈਣਾ।
ਠੀਕ ਹੈ ਜੀ।
ਤੇ ਹੁਣ ਜਿਵੇਂ ਇੱਕ ਸਾਲ ਤੋਂ ਉੱਪਰ ਨੇ ਬੱਚੇ, ਉਹਨਾਂ ਨੂੰ ਆਪਾਂ ਇੱਕ ਇੱਕ ਚਮਚ ਤਿੰਨ ਟਾਈਮ ਦੇਣਾ ਜੀ।
ਠੀਕ ਹੈ ਜੀ। ਹੂੰ ਇੱਕ ਸਾਲ ਤੋਂ ਉੱਪਰ ਵਾਲਿਆਂ ਨੂੰ ਦੇ ਸਕਦੇ ਆਪਾਂ।
ਇੱਕ ਇੱਕ ਚਮਚ, ਹਾਂਜੀ। ਤੇ ਜਿਹੜੇ ਪੰਜ ਸਾਲ ਤੋਂ ਉੱਪਰ ਨੇ ਜੀ, ਉਹਨਾਂ ਨੂੰ ਦਸ ਦਸ ਐਮ ਐਲ, ਮਤਲਬ ਵੀ ਦੋ ਦੋ ਚਮਚ ਸਵੇਰੇ, ਦੁਪਹਿਰੇ ਤੇ ਸ਼ਾਮ ਨੂੰ ਆਪਾਂ ਦੇ ਸਕਦੇ ਹਾਂ। ਤੇ ਜਿਹੜੇ ਹੁਣ ਸੱਤ ਅੱਠ ਸਾਲ ਦੇ ਨੇ ਜੀ, ਉਹ ਮਤਲਬ ਇਹਨੂੰ ਤਿੰਨ ਵਾਰੀ ਡਿਵਾਈਡ ਕਰਕੇ ਤੇ ਆਪਾਂ ਲੈ ਸਕਦੇ ਹਾਂ ਆਰਾਮ ਨਾਲ ਤਿੰਨ ਟਾਈਮ।
ਠੀਕ ਹੈ ਜੀ।
ਤੇ ਇਹਦੇ ਨਾਲ ਸੱਚੀ ਫਰਕ ਬਹੁਤ ਮਹਿਸੂਸ ਹੁੰਦਾ, ਜਿਵੇਂ ਹੁਣ ਆਪਣੇ ਪੁਰਾਣੇ ਬਜ਼ੁਰਗ ਆਪਾਂ ਨੂੰ ਅਜਿਹੀਆਂ ਚੀਜ਼ਾਂ ਹੀ ਬਣਾ ਕੇ ਦਿੰਦੇ ਹੁੰਦੇ ਸੀ, ਕਾੜਾ ਵਗੈਰਾ, ਤੇ ਇਹਦੇ ਨਾਲ ਬਹੁਤ ਹੀ ਮਤਲਬ ਫਰਕ ਮਹਿਸੂਸ ਹੁੰਦਾ।
ਠੀਕ ਹੈ ਜੀ। ਹੂੰ
ਜਿਹੜੀ ਆਪਣੀ ਬਲਗਮ ਸੀ ਉਹ ਵੀ ਨਿਕਲਦੀ ਸੀ, ਖੰਘ ਜ਼ੁਕਾਮ ਜਿਹੜਾ ਆਪਣਾ ਬਿਲਕੁਲ ਠੀਕ ਹੋ ਜਾਂਦਾ ਸੀਗਾ।
ਹਾਂਜੀ, ਹੁਣ ਇਹਦੇ ਬਾਰੇ ਵੀ ਦੱਸੋ ਜੀ।
ਹਾਂਜੀ, ਇਹ ਗਲੋ ਆ ਜੀ, ਇਹਨੂੰ ਵੀ ਆਪਾਂ ਅੱਧਾ ਚਮਚ ਲੈ ਕੇ ਇੱਕ ਇੱਕ ਗਲਾਸ ਪਾਣੀ 'ਚ ਪਾ ਲੈਣਾ। ਜਦੋਂ ਪਾਣੀ ਬਿਲਕੁਲ ਥੋੜਾ ਜਿਹਾ ਰਹਿ ਜੇ ਤੇ ਉਦੋਂ ਆਪਾਂ ਉਹਨੂੰ ਸਿਪ ਸਿਪ ਕਰਕੇ ਪੀ ਲੈਣਾ। ਇਹਨੂੰ ਵੀ ਆਪਾਂ ਨਿੱਘਾ ਨਿੱਘਾ ਪੀਣਾ ਜੀ, ਠੰਡਾ ਕਰਕੇ ਨਹੀਂ ਪੀਣਾ ਹੈਗਾ।
ਹੂੰ
ਮਤਲਬ ਜਦੋਂ ਵੀ ਪੀਣਾ ਉਹਨੂੰ ਆਪਾਂ ਕੋਸਾ ਜਿਹਾ ਕਰ ਲੈਣਾ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪੀਣਾ ਗਾ। ਬਹੁਤ ਹੀ ਜ਼ਿਆਦਾ ਤੁਹਾਨੂੰ ਫਰਕ ਮਹਿਸੂਸ ਹੋਊਗਾ।
ਠੀਕ ਹੈ ਜੀ। ਇਹ ਗਲੋ ਆਪਾਂ ਨੂੰ ਮਿਲੂਗਾ ਕਿੱਥੋਂ ਰਮਨ?
ਇਹ ਪੰਸਾਰੀ ਤੋਂ ਮਿਲ ਜੂ ਜੀ ਆਪਾਂ ਨੂੰ ਆਸਾਨੀ ਦੇ ਨਾਲ।
ਤੇ ਇਹਦੇ ਨਾਲ ਵੀ ਬਹੁਤ ਫਰਕ ਮਹਿਸੂਸ ਹੁੰਦਾ, ਪਰ ਇਹ ਐ ਵੀ ਥੋੜਾ ਜਿਹਾ ਪੀਣ ਚ ਕੌੜਾ ਗਾ, ਇਸ ਕਰਕੇ ਮੈਂ ਤਾਂ ਹੀ ਨਹੀਂ ਦੱਸਿਆ। ਪਰ ਇਹਦੇ ਨਾਲ ਫਰਕ ਬਹੁਤ ਮਹਿਸੂਸ ਹੁੰਦਾ, ਜਿਹੜੇ ਪੀ ਸਕਦੇ ਨੇ ਉਹ ਜ਼ਰੂਰ ਗਲੋ ਪੀਣ, ਤੇ ਨਹੀਂ ਆਪਾਂ ਆਹ ਕਾੜਾ ਤਾਂ ਬਣਾ ਕੇ ਪੀ ਲੈਣਾ ਜੀ।
ਹੂੰ।
ਤੇ ਦੂਜਾ ਹੈਗਾ ਜੀ, ਹੁਣ ਜਿਵੇਂ ਕਈ ਵਾਰ ਆਪਣਾ ਵੀ ਸਾਹ ਬਹੁਤ ਜ਼ਿਆਦਾ ਔਖਾ ਹੁੰਦਾ, ਮਤਲਬ ਖੰਘ ਤਾਂ ਚੱਲ ਜੇ ਹੈਗੀ ਤਾਂ ਵੀ ਕੋਈ ਗੱਲ ਨਹੀਂ, ਤੇ ਜੇਕਰ ਜ਼ੁਕਾਮ ਬਹੁਤ ਜ਼ਿਆਦਾ ਲੱਗਾ ਹੋਇਆ ਤਾਂ ਆਪਾਂ ਇੱਕ ਪਾਣੀ ਲੈ ਲੈਣਾ, ਕਿਸੇ ਵੱਡੇ ਭਾਂਡੇ 'ਚ ਲੈ ਲੈਣਾ, ਉਹਨੂੰ ਪੂਰਾ ਚੰਗੀ ਤਰ੍ਹਾਂ ਉਬਾਲ ਲੈਣਾ ਗਾ, ਤੇ ਉਹਦੇ ਵਿੱਚ ਆਪਾਂ ਕੁਝ ਨਿੰਮ ਦੀਆਂ ਪੱਤੀਆਂ ਪਾ ਲੈਣੀਆਂ ਨੇ।
ਠੀਕ ਹੈ ਜੀ। ਤੇ
ਤੇ ਜਦੋਂ ਪਾਣੀ ਥੋੜ੍ਹਾ ਜਿਹਾ ਕਲਰ ਚੇਂਜ ਹੋ ਜੇ ਤੇ ਆਪਾਂ ਕੋਈ ਵੀ ਟਾਵਲ ਲੈ ਕੇ ਮਤਲਬ ਉਹਦੇ ਜਦੋਂ ਐਵੇਂ ਮਤਲਬ ਭਾਫ ਆਊਗੀ ਤੇ ਉਹ ਪਾਣੀ ਜਿਹੜੀ ਭਾਫ ਆਊਗੀ ਉਹਨੂੰ ਆਪਾਂ ਅੰਦਰ ਖਿੱਚਣਾ ਹੌਲੀ ਹੌਲੀ, ਮਤਲਬ ਸਟੀਮ ਲੈਣੀ ਆ। ਇਹਦੇ ਨਾਲ ਵੀ ਜਿਹੜੀਆਂ ਆਪਣੀਆਂ ਨਾੜੀਆਂ ਹੁੰਦੀਆਂ ਨੇ, ਜਿਵੇਂ ਆਪਾਂ ਨੂੰ ਖਾ ਜ਼ੁਕਾਮ ਬਹੁਤ ਜ਼ਿਆਦਾ ਗਾ, ਉਹਦੇ ਨਾਲ ਮਤਲਬ ਉਹ ਨਰਮ ਹੋ ਜਾਣਗੀਆਂ ਤੇ ਆਪਾਂ ਨੂੰ ਜਿਹੜੀ ਜ਼ੁਕਾਮ ਤੋਂ ਰਾਹਤ ਮਿਲੂਗੀ। ਸੋ ਸਟੀਮ ਨਾਲ ਵੀ ਜਿਹੜਾ ਜ਼ੁਕਾਮ ਆ ਬਹੁਤ ਜਲਦੀ ਠੀਕ ਹੁੰਦਾ ਗਾ।
ਮਤਲਬ ਜਿਹੜਾ ਨਸਾਂ 'ਚ ਆਪਣੀਆਂ 'ਚ ਰੇਸ਼ਾ ਜੰਮਿਆ ਹੋਇਆ ਉਹ ਖੁੱਲ੍ਹ ਜੂ, ਖੁੱਲ੍ਹ ਜਾਣਗੀਆਂ, ਸਾਹ ਸੌਖਾ ਆਊਗਾ ਰਾਤ ਨੂੰ।
ਹਾਂਜੀ ਹਾਂਜੀ ਤੇ ਹਾਂਜੀ, ਕਿਉਂਕਿ ਜਿਹੜਾ ਨਿੰਮ ਆ ਉਹ ਐਂਟੀ ਇਨਫਲੇਮੇਟਰੀ ਵੀ ਹੈ ਜੀ, ਐਂਟੀ ਬੈਕਟੀਰੀਅਲ ਵੀ ਆ, ਤੇ ਬਹੁਤ ਜ਼ਿਆਦਾ ਫਰਕ ਮਹਿਸੂਸ ਹੁੰਦਾ ਜੀ ਆਪਾਂ ਨੂੰ ਇਸ ਚੀਜ਼ ਦੇ ਨਾਲ।
ਹੂੰ।
ਤੇ ਜ਼ਰੂਰ ਟਰਾਈ ਕਰਕੇ ਦੇਖੋ, ਐਂਟੀਬਾਇਓਟਿਕ ਹੈਗਾ ਤੇ ਆਪਣੇ ਜੋ ਵੀ ਕੀਟਾਣੂ ਰੋਗਾਣੂ ਨੇ ਉਹਨਾਂ ਨੂੰ ਸਾਰਿਆਂ ਨੂੰ ਖਤਮ ਕਰਦਾ ਗਾ।
ਹਾਂਜੀ।
ਤੇ ਤੁਸੀਂ ਇਹ ਮਤਲਬ ਭਾਫ ਦੇ ਨਾਲ ਨਾਲ ਇਹ ਚੀਜ਼ਾਂ ਵੀ ਜ਼ਰੂਰ ਟਰਾਈ ਕਰਿਓ, ਕਿਉਂਕਿ ਕਈ ਵਾਰ ਆਪਣਾ ਐਵੇਂ ਹੁੰਦਾ ਵੀ ਛੱਡੋ ਭਾਫ ਦਾ ਕੀ ਲੈਣਾ, ਪਰ ਜਿਹੜੇ ਰਾਤ ਨੂੰ ਬਹੁਤ ਜ਼ਿਆਦਾ ਔਖੇ ਹੁੰਦੇ ਨੇਗੇ, ਹੁਣ ਸੀਜ਼ਨ ਹੀ ਇਹੋ ਜਿਹਾ ਚੱਲ ਰਿਹਾ ਜੀ, ਮਤਲਬ ਥੋੜ੍ਹੀ ਜਿਹੀ ਮਾੜੀ ਜਿਹੀ ਉਹਦੇ ਨਾਲ ਹੀ ਆਪਾਂ ਕੁਛ ਗਲਤ ਖਾ ਪੀ ਲਿਆ, ਮਾੜਾ ਮੋਟਾ ਠੰਡਾ ਪਾਣੀ ਪੀ ਲਿਆ ਜਾਂ ਕੱਪੜਾ ਲੈ ਗਿਆ, ਮਤਲਬ ਆਪਣਾ ਐਵੇਂ ਹੁੰਦਾ ਵੀ ਠੰਡ ਤਾਂ ਹੁਣ ਹੈ ਨਹੀਂ, ਆਪਾਂ ਬਸ ਗਲਤੀ ਕਰ ਲੈਣੀ ਮਾੜੀ ਮੋਟੀ, ਤੇ ਉਹਦੀ ਵਜ੍ਹਾ ਕਰਕੇ ਆਪਾਂ ਨੂੰ ਮਾੜੇ ਜਿਹੇ ਨਾਲ ਹੀ ਖੰਘ ਜ਼ੁਕਾਮ ਹੋ ਜਾਂਦਾ। ਜ਼ੁਕਾਮ ਤੋਂ ਬਾਅਦ ਮਤਲਬ ਖੰਘ ਵੀ ਆਪਾਂ ਨੂੰ ਉਹਦੀ ਨਾਲ ਦੀ ਨਾਲ ਹੀ ਹੋ ਜਾਂਦੀ ਗੀ। ਸੋ ਇਹ ਚੀਜ਼ਾਂ ਆਪਾਂ ਨੂੰ ਪ੍ਰੀਵੈਂਟ ਕਰਨੀ ਹੈ, ਆਪਣੀ ਬਾਡੀ ਨੂੰ ਬਚਾ ਕੇ ਰੱਖਣੀ ਹੈ, ਆਪਾਂ ਨੂੰ ਗਰਮੈਸ਼ ਦੇਣੀ ਹੈ, ਤੇ ਆਪਾਂ ਨੂੰ ਖੰਘ ਜ਼ੁਕਾਮ ਤੋਂ ਬਹੁਤ ਹੀ ਜ਼ਿਆਦਾ ਰਾਹਤ ਮਹਿ ਮਹਿਸੂਸ ਹੋਊਗੀ। ਸੋ ਜ਼ਰੂਰ ਟਰਾਈ ਕਰਨਾ ਜੀ, ਬੱਚਿਆਂ ਨੂੰ ਵੀ ਦੇ ਸਕਦੇ ਤੇ ਵੱਡੇ ਵੀ ਆਸਾਨੀ ਨਾਲ ਇਹਨੂੰ ਲੈ ਸਕਦੇ ਨੇ, ਟੇਸਟੀ ਵੀ ਬਹੁਤ ਹੈ ਤੇ ਆਪਣੇ ਜਿਹੜੇ ਦੁੱਖ ਰੋਗ ਨੇ ਉਹਨਾਂ ਨੂੰ ਵੀ ਖਤਮ ਕਰਦਾ।
ਹਾਂਜੀ। ਚਲੋ ਜੀ, ਫਿਰ ਹੁਣ ਮੈਨੂੰ ਪਾ ਕੇ ਦਿਓ ਜੀ ਕਾੜਾ ਤੇ ਪੀਈਏ।
ਹਾਂਜੀ, ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।